ਮੋਦੀ ਸਰਕਾਰ ਨੇ ਕੀਤੀਆਂ ਜ਼ੁਲਮ ਦੀਆਂ ਹੱਦਾਂ ਪਾਰ, ਹੁਣ ਪਿੰਡਾਂ ਦੇ ਗੁਰੂ ਘਰਾਂ ਕੋਲੇ ਵੀ ਸੁੱਟਣ ਲੱਗ ਪਏ ਅੱਥਰੂ ਗੈਸ ਦੇ ਬੰ'ਬ। ਤੁਸੀਂ ਦੇਖ ਰਹੇ ਹੋ Sanjhi Awaaz. ਕਿਸਾਨਾਂ ਤੋਂ ਡਰੀ ਮੋਦੀ ਦੀ ਬੀਜੇਪੀ ਸਰਕਾਰ ਹੁਣ ਆਪਣੀਆਂ ਹੱਦਾਂ ਪਾਰ ਕਰਨ ਲੱਗ ਗਈ ਹੈ। ਪਹਿਲਾਂ ਤਾਂ ਸਿਰਫ ਬਾਰਡਰਾਂ ਉੱਪਰ ਹੀ ਕਿਸਾਨਾਂ ਤੇ ਰਬੜ ਦੀਆਂ ਗੋਲੀਆਂ ਅਤੇ ਅੱਥਰੂ ਗੈਸ ਦੇ ਬੰ'ਬ ਸੁੱਟੇ ਜਾ ਰਹੇ ਸੀ, ਪਰ ਹੁਣ ਸਰਕਾਰ ਵੱਲੋਂ ਸ਼ਰੇਆਮ ਧੱਕਾ ਕੀਤਾ ਜਾ ਰਿਹਾ ਹੈ ਅਤੇ ਨਾਲ ਲੱਗਦੇ ਪਿੰਡਾਂ ਵਿੱਚ ਵੀ ਪ੍ਰਸ਼ਾਸਨ ਵੱਲੋਂ ਲਗਾਤਾਰ ਅੱਥਰੂ ਗੈਸ ਦੇ ਬੰ'ਬ ਸੁੱਟੇ ਜਾ ਰਹੇ ਨੇ।
ये देखिए,
ये देख सकते हैं आप यहाँ पर, ये देख सकते हैं, देख सकते हैं, देख सकते हैं।
शीशा। शीशा बंद कर, शीशा बंद कर। तो आप देख सकते हैं कितनी दूर लग जो है आंसू गैस के
तो देख सकते हैं आप कितनी दूर तक का जो मार कर रहे हैं और गाड़ी आगे भाई गाड़ी छत में फोड़ देगा, गाड़ी छत फोड़ देगा।
गोले है जो फेंके जा रहे हैं। तो ये जो रिहायशी इलाका है, यहाँ दाता सिंह वाला गांव है और गांव में भी अब आप अंदाजा लगा सकते हैं।
और तो लोग देख रहे हैं आप किस तरह से तो दाता सिंह वाला गांव में तो इस तरह स्थिति है जो गांव में।
ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਹਰ ਇੱਕ ਕਿਸਾਨ ਵੀਰ ਤੱਕ ਪਹੁੰਚਦੀ ਜ਼ਰੂਰ ਕਰਿਓ, ਤਾਂ ਕਿ ਸਰਕਾਰਾਂ ਦੀ ਗੰਦੀ ਕਰਤੂਤ ਦਾ ਸਾਰਿਆਂ ਨੂੰ ਪਤਾ ਲੱਗ ਸਕੇ। ਹੋਰ ਨਵੀਂ ਜਾਣਕਾਰੀ ਦੇ ਲਈ ਹੁਣੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।